ਨਿਮਰਤ ਖਹਿਰਾ ਦਾ ਜਨਮ ਬਾਈ ਦਸੰਬਰ ਉੱਨੀ ਸੌ ਬਾਨਵੇਂ ਈਸਵੀ ਨੂੰ ਮੁਸਤਾਫਪੁਰ, ਪੰਜਾਬ ਵਿਖੇ ਹੋਇਆ। ਨਿਮਰਤ ਖਹਿਰਾ ਦਾ ਪੂਰਾ ਨਾਮ ਨਿਮਰਤਪਾਲ ਕੌਰ ਖਹਿਰਾ ਹੈ। ਘਰ ਦੇ ਇਹਨਾਂ ਨੂੰ ਪਿਆਰ ਦੇ ਨਾਲ ਨਿਮਰਤ ਕਹਿੰਦੇ ਸੀ, ਇਸ ਕਰਕੇ ਇਹਨਾਂ ਦਾ ਨਾਮ ਨਿਮਰਤ ਖਹਿਰਾ ਹੀ ਪੱਕ ਗਿਆ। ਨਿਮਰਤ ਖਹਿਰਾ ਜੀ ਨੂੰ ਬਚਪਨ ਤੋਂ ਹੀ ਗਾਉਣ ਦਾ ਬਹੁਤ ਹੀ ਜ਼ਿਆਦਾ ਸ਼ੌਂਕ ਸੀ। ਉਹ ਆਪਣੇ ਸਕੂਲ ਦੇ ਵਿੱਚ ਹੁੰਦੇ ਪ੍ਰੋਗਰਾਮਾਂ ਦੇ ਵਿੱਚ ਗਾਇਆ ਕਰਦੇ ਸਨ। ਉਹਨਾਂ ਦੀ ਗਾਇਕੀ ਨੂੰ ਸਾਰੇ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਸੀ, ਪਰ ਘਰ ਦੇ ਉਹਨਾਂ ਦੇ ਇਸ ਸ਼ੌਂਕ ਨੂੰ ਲੈ ਕੇ ਖੁਸ਼ ਨਹੀਂ ਸਨ, ਕਿਉਂਕਿ ਘਰ ਦੇ ਚਾਹੁੰਦੇ ਸੀ ਕਿ ਨਿਮਰਤ ਪੜ੍ਹ ਲਿਖ ਕੇ ਇੱਕ ਵੱਡੀ ਡਾਕਟਰ ਬਣੇ। ਨਿਮਰਤ ਖਹਿਰਾ ਜੀ ਪੜ੍ਹਾਈ ਦੇ ਵਿੱਚ ਬਹੁਤ ਹੀ ਜ਼ਿਆਦਾ ਚੰਗੇ ਸੀ, ਪਰ ਉਹਨਾਂ ਦਾ ਸ਼ੌਂਕ ਜ਼ਿਆਦਾ ਗਾਇਕੀ ਦੇ ਵਿੱਚ ਸੀ। ਉਹਨਾਂ ਦੀ ਹਰੇਕ ਕਲਾਸ ਦੇ ਵਿੱਚੋਂ ਕੋਈ ਨਾ ਕੋਈ ਪੋਜੀਸ਼ਨ ਜ਼ਰੂਰ ਆਉਂਦੀ ਸੀ। ਨਿਮਰਤ ਖਹਿਰਾ ਜੀ ਨਾਲ ਦੀ ਨਾਲ ਪੜ੍ਹਾਈ ਕਰਦੇ ਤੇ ਨਾਲ ਦੀ ਨਾਲ ਕਲਾਸੀਕਲ ਸੰਗੀਤ ਦੀ ਸਿਖਲਾਈ ਸੁਸ਼ੀਲ ਨਰੰਗ ਜੀ ਤੋਂ ਪ੍ਰਾਪਤ ਕਰਦੇ ਸੀ। ਦੋਸਤੋ, ਇਹ ਉਸ ਸਮੇਂ ਦੀ ਗੱਲ ਆ ਜਦੋਂ ਉਹ ਤੀਜੀ ਕਲਾਸ ਦੇ ਵਿੱਚ ਪੜ੍ਹਦੇ ਸੀ। ਉਹਨਾਂ ਨੇ ਤੀਜੀ ਕਲਾਸ ਦੇ ਵਿੱਚ ਹੀ ਸੰਗੀਤ ਦੀ ਸਿਖਲਾਈ ਲੈਣੀ ਸ਼ੁਰੂ ਕਰ ਦਿੱਤੀ ਸੀ। ਉਹਨਾਂ ਨੇ ਆਪਣੀ ਸਕੂਲੀ ਪੜ੍ਹਾਈ ਡੀ ਏ ਵੀ ਸਕੂਲ ਮੁਸਤਾਫਪੁਰ ਤੋਂ ਪੂਰੀ ਕੀਤੀ ਤੇ ਕਾਲਜੀ ਪੜ੍ਹਾਈ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਪੂਰੀ ਕੀਤੀ। ਤੁਹਾਡੀ ਜਾਣਕਾਰੀ ਲਈ ਅਸੀਂ ਇੱਕ ਗੱਲ ਹੋਰ ਵੀ ਦੱਸ ਦਿੰਦੇ ਹਾਂ ਕਿ ਨਿਮਰਤ ਖਹਿਰਾ ਜੀ ਜਦੋਂ ਗਿਆਰ੍ਹਵੀਂ ਬਾਰ੍ਹਵੀਂ ਦੇ ਵਿੱਚ ਪੜ੍ਹਦੇ ਸੀ ਤਾਂ ਉਹਨਾਂ ਨੇ ਉਹ ਆਪਣੀ ਪੜ੍ਹਾਈ ਮੈਡੀਕਲ ਦੇ ਵਿੱਚ ਕੰਪਲੀਟ ਕੀਤੀ, ਕਿਉਂਕਿ ਘਰਦਿਆਂ ਦੀ ਇਹ ਇੱਛਾ ਸੀ ਕਿ ਉਹ ਡਾਕਟਰ ਬਣੇ। ਜਦੋਂ ਉਹ ਬਾਰ੍ਹਵੀਂ ਦੇ ਵਿੱਚ ਪੜ੍ਹਦੇ ਸੀ ਤਾਂ ਜਲੰਧਰ ਵਿਖੇ reality show voice of Punjab the audition ਸੀ। ਨਿਮਰਤ ਨੇ ਆਪਣੇ ਘਰਦਿਆਂ ਨੂੰ ਕਿਹਾ ਕਿ ਮੈਂ ਵੀ ਉਸ ਦੇ ਵਿੱਚ ਹਿੱਸਾ ਲੈਣਾ ਚਾਹੁੰਦੀ ਹਾਂ, ਪਰ ਘਰ ਦੇ ਨਾ ਮੰਨੇ। ਨਿਮਰਤ ਦੀ ਜ਼ਿਆਦਾ ਜਿੱਦ ਕਰਨ ਤੇ ਘਰਦਿਆਂ ਨੇ ਇਜਾਜ਼ਤ ਦੇ ਦਿੱਤੀ, ਪਰ ਉਹਨਾਂ ਨੂੰ ਪ੍ਰਸਿੱਧੀ ਨਾ ਮਿਲੀ, ਕਿਉਂਕਿ ਉਹਨਾਂ ਨੂੰ ਉਸ ਸਮੇਂ ਸੰਗੀਤ ਦੀ ਇੰਨੀ ਜ਼ਿਆਦਾ ਵਧੇਰੇ ਜਾਂਚ ਨਹੀਂ ਸੀ ਤੇ ਉਹ ਅਸਫਲ ਰਹੇ। ਫਿਰ ਉਹ ਸੀਜ਼ਨ ਟੂ ਦੇ ਵਿੱਚ ਵੀ ਗਏ, ਪਰ ਉਹਨਾਂ ਨੂੰ ਫਿਰ ਨਾਕਾਮਯਾਬੀ ਮਿਲੀ। ਫਿਰ ਉਹਨਾਂ ਨੇ ਆਪਣੀ ਸੰਗੀਤ ਵਾਲੀ ਲਾਈਨ ਦੇ ਵਿੱਚ ਬਹੁਤ ਹੀ ਜ਼ਿਆਦਾ ਕੜੀ ਮਿਹਨਤ ਕੀਤੀ ਤੇ ਚੰਗੀ ਤਰ੍ਹਾਂ ਮਿਊਜ਼ਿਕ ਸਿੱਖ ਕੇ ਸੀਜ਼ਨ ਥ੍ਰੀ ਦੇ ਵਿੱਚ ਗਏ ਤੇ ਉਹ ਉਸ ਦੇ ਵਿੱਚ ਜੇਤੂ ਰਹੇ। ਨਿਮਰਤ ਖਹਿਰਾ ਨੇ ਉਸ ਸ਼ੋਅ ਦੇ ਵਿੱਚ ਆਪਣੀ ਸ਼ਾਨਦਾਰ ਗਾਇਕੀ ਦੇ ਨਾਲ ਚਾਰ ਚੰਦ ਲਗਾ ਦਿੱਤੇ ਤੇ ਉੱਥੇ ਬੈਠੇ ਜੱਜਾਂ ਦਾ ਦਿਲ ਜਿੱਤ ਲਿਆ। ਉਹਨਾਂ ਨੇ ਉੱਥੇ ਬੈਠੇ ਸਾਰੇ ਦਰਸ਼ਕਾਂ ਦਾ ਬਹੁਤ ਹੀ ਜ਼ਿਆਦਾ ਪਿਆਰ ਹਾਸਲ ਕੀਤਾ। ਹੁਣ ਨਿਮਰਤ ਖਹਿਰਾ ਜੀ ਦੇ ਘਰ ਦੇ ਵੀ ਨਿਮਰਤ ਦਾ ਸਾਥ ਦੇਣ ਲੱਗ ਗਏ ਸਨ, ਕਿਉਂਕਿ ਹੁਣ ਉਹਨਾਂ ਨੂੰ ਲੱਗਣ ਲੱਗ ਗਿਆ ਸੀ ਕਿ ਨਿਮਰਤ ਵੀ ਇੱਕ ਵਧੀਆ ਸਿੰਗਰ ਬਣ ਸਕਦੀ ਆ। ਜੇਕਰ ਆਪਾਂ ਉਹਨਾਂ ਦੇ ਕਰੀਅਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਸ਼ੁਰੂਆਤ ਨਿਸ਼ਾਵਨ ਭੁੱਲਰ ਦੇ ਗਾਣੇ ਰੱਬ ਕਰਕੇ ਤੋਂ ਕੀਤੀ ਸੀ, ਪਰ ਅਸਲ ਵਿੱਚ ਨਿਮਰਤ ਖਹਿਰਾ ਦੀ ਪਹਿਚਾਣ ਐਸ ਪੀ ਦੇ ਰੈਂਕ ਗਾਣੇ ਤੋਂ ਮਿਲੀ, ਜੋ ਕਿ ਗਾਣਾ ਬਹੁਤ ਹੀ ਵੱਡਾ ਹਿੱਟ ਰਿਹਾ ਤੇ ਨਿਮਰਤ ਖਹਿਰਾ ਦਾ ਨਾਮ ਬਣ ਗਿਆ। ਉਸ ਗਾਣੇ ਕਾਰਨ ਅੱਜ ਨਿਮਰਤ ਖਹਿਰਾ ਜੀ ਦੀ ਪੂਰੀ ਚੜ੍ਹਾਈ ਆ। ਉਹ ਗਾਣਾ ਉਹਨਾਂ ਦਾ ਬਹੁਤ ਹੀ ਜ਼ਿਆਦਾ ਸੁਪਰ ਹਿੱਟ ਸਾਬਤ ਹੋਇਆ। ਇਸ ਤੋਂ ਬਾਅਦ ਉਹਨਾਂ ਨੇ ਹੋਰ ਅਨੇਕਾਂ ਹੀ Song ਗਾਏ, ਜਿਵੇਂ ਰੋਬ ਰੱਖਦੀ ਦੁਬਈ ਵਾਲੇ ਸ਼ੇਖ, ਸੂਟ ਤੇ ਡਿਜ਼ਾਈਨਰ ਤੇ ਰਾਣੀ ਹਾਰ।
ਅਜਿਹੇ Song ਉਹਨਾਂ ਦੇ ਬਹੁਤ ਹੀ ਜ਼ਿਆਦਾ ਸੁਪਰ ਹਿੱਟ ਸਾਬਤ ਹੋਏ। ਉਹਨਾਂ ਦੇ ਇਸ ਸੌਂਗਾਂ ਨੂੰ ਉਹਨਾਂ ਦੇ ਚਾਹਣ ਵਾਲਿਆਂ ਨੇ ਭਰਪੂਰ ਪਿਆਰ ਦਿੱਤਾ। ਉਹਨਾਂ ਨੇ ਗੀਤਾਂ ਤੋਂ ਇਲਾਵਾ ਅਦਾਕਾਰੀ ਵੀ ਕੀਤੀ। ਉਹਨਾਂ ਨੇ ਤਰਸੇਮ ਜੱਸੜ ਦੀ ਮੂਵੀ ਅਫਸਰ ਦੇ ਵਿੱਚ ਆਪਣੀ ਸ਼ਾਨਦਾਰ ਭੂਮਿਕਾ ਨਿਭਾਈ ਤੇ ਉਸ ਵਿੱਚ ਉਹਨਾਂ ਨੇ ਅਦਾਕਾਰੀ ਕਰਕੇ ਦਰਸ਼ਕਾਂ ਤੋਂ ਹੋਰ ਵੀ ਜ਼ਿਆਦਾ ਪਿਆਰ ਹਾਸਲ ਕੀਤਾ। ਉਸ ਫਿਲਮ ਨੂੰ ਦਰਸ਼ਕਾਂ ਨੇ ਬਹੁਤ ਹੀ ਜ਼ਿਆਦਾ ਭਰਵਾਂ ਹੁੰਗਾਰਾ ਦਿੱਤਾ। ਹੁਣ ਜੇਕਰ ਦੋਸਤੋ ਆਪਾਂ ਨਿਮਰਤ ਖਹਿਰਾ ਜੀ ਦੀ ਮੈਰਿਜ ਦੀ ਗੱਲ ਕਰੀਏ ਤਾਂ ਉਹ ਹਾਲੇ ਤੱਕ ਅਨਮੈਰਿਡ ਹਨ। ਹੁਣ ਆਪਾਂ ਕੁਝ ਉਹਨਾਂ ਦੇ ਫੇਵਰੇਟ ਥਿੰਗਸ ਦੀ ਗੱਲ ਕਰਾਂਗੇ। ਜੇ ਆਪਾਂ ਉਹਨਾਂ ਦੇ ਫੇਵਰੇਟ ਸਿੰਗਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਫੇਵਰੇਟ ਸਿੰਗਰ ਦਿਲਜੀਤ ਦੋਸਾਂਝ ਤੇ ਐਮੀ ਵਿਰਕ ਜੀ ਹਨ। ਉਹਨਾਂ ਦੇ ਫੇਵਰੇਟ ਐਕਟਰ ਸ਼ਾਹਰੁਖ ਖਾਨ ਜੀ ਤੇ ਫੇਵਰੇਟ ਐਕਟਰਸ ਦੀਪਿਕਾ ਪਾਦੂਕੋਣ। ਉਹਨਾਂ ਦਾ ਫੇਵਰੇਟ ਕਲਰ ਯੈਲੋ ਹੈ। ਦੋਸਤੋ, ਇਹ ਸਾਰੀ ਨਿਮਰਤ ਖਹਿਰਾ ਜੀ ਦੀ ਲਾਈਫ ਸਟੋਰੀ ਸੀ। ਮੈਂ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਜਲਦੀ ਤੁਹਾਡੇ ਦਰਮਿਆਨ ਕੋਈ ਅਗਲੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ।